ਜਿਸ ਚਾਰ ਸੌ ਪਾਰ ਦੇ ਸਲੋਗਨ ਨਾਲ ਭਾਜਪਾ ਨੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਪੂਰੀ ਚੋਣ ਮੁਹਿੰਮ ਚਲਾਈ, ਉਹੀ ਸਲੋਗਨ ਭਾਜਪਾ ਨੂੰ ਲੈ ਬੈਠਿਆ। ਇੰਡੀਆ ਗੱਠਜੋੜ ਨੇ ਇਸ ਚਾਰ ਸੌ ਪਾਰ ਦੇ ਨਾਅਰੇ ਨੂੰ ਰਿਜ਼ਰਵੇਸ਼ਨ ਖਤਮ ਕਰਨ ਦੇ ਨਾਲ ਜੋੜ ਦਿੱਤਾ ਸੀ। ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਸਮੇਤ ਸਮੁੱਚੀ ਲੀਡਰਸ਼ਿਪ ਨੂੰ ਇਸ ਮੁੱਦੇ ਤੇ ਹੀ ਜ਼ੋਰ ਦਿੱਤਾ, ਜਿਸ ਕਾਰਨ ਹੀ ਉੱਤਰ ਪ੍ਰਦੇਸ਼ 'ਚ ਇੰਡੀਆ ਗੱਠਜੋੜ ਅਤੇ ਪੰਜਾਬ ਵਿੱਚ ਕਾਂਗਰਸ ਨੂੰ ਇਸ ਦਾ ਲਾਭ ਮਿਲਿਆ। ਪੰਜਾਬ 'ਚ ਦਲਿਤ ਸਮਾਜ ਦੀ ਆਬਾਦੀ ਪੈਂਤੀ ਫੀਸਦੀ ਤੋਂ ਵੱਧ ਹੈ, ਜਿਸ ਕਰਕੇ ਸੂਬੇ ਦੀ ਕਾਂਗਰਸੀ ਲੀਡਰਸ਼ਿਪ ਅਤੇ ਕੇਂਦਰੀ ਲੀਡਰਸ਼ਿਪ ਨੇ ਆਪਣੇ ਚੋਣ ਪ੍ਰਚਾਰ ਦੌਰਾਨ ਇਹੀ ਕਿਹਾ ਸੀ ਕਿ congress party ਸੰਵਿਧਾਨ ਅਤੇ ਲੋਕਤੰਤਰ ਨੂੰ ਬਚਾਉਣ ਤੋਂ ਇਲਾਵਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਵੱਲੋਂ ਲਿਆਂਦੀ ਰਿਜ਼ਰਵੇਸ਼ਨ ਨੂੰ ਬਚਾਉਣ ਲਈ ਚੋਣ ਲੜ ਰਹੀ ਹੈ। ਜੇਕਰ ਚਾਰ ਸੌ ਸੀਟਾਂ ਨੂੰ ਲੈ ਕੇ ਭਾਜਪਾ ਸੱਤਾ 'ਚ ਆ ਗਈ ਤਾਂ ਉਹ ਸੰਵਿਧਾਨ ਬਦਲ ਦੇਵੇਗੀ। ਇਸ ਦਾ ਸਭ ਤੋਂ ਵੱਡਾ ਨੁਕਸਾਨ ਐਸਸੀ ਭਾਈਚਾਰੇ ਨੂੰ ਹੋਵੇਗਾ, ਕਿਉਂਕਿ ਭਾਜਪਾ ਅਤੇ ਆਰਐਸਐਸ ਰਿਜ਼ਰਵੇਸ਼ਨ ਖਤਮ ਕਰਨਾ ਚਾਹੁੰਦੀਆਂ ਸੀ। ਕਾਂਗਰਸ ਨੇ ਆਪਣੀ ਚੋਣ ਮੁਹਿੰਮ ਦੀ ਪੂਰੀ ਸੂਈ ਰਿਜ਼ਰਵੇਸ਼ਨ ਦੇ ਆਲੇ ਦੁਆਲੇ ਘੁਮਾਈ ਰੱਖੀ। ਇੱਥੋਂ ਤੱਕ ਕਿ ਕਾਂਗਰਸ ਦੇ ਕੌਮੀ ਲੀਡਰ ਰਾਹੁਲ ਗਾਂਧੀ ਆਪਣੀ ਹਰ ਚੋਣ ਰੈਲੀ 'ਚ ਸੰਵਿਧਾਨ ਦੀ ਕਾਪੀ ਨਾਲ ਲੈ ਕੇ ਆਉਂਦੇ ਸੀ ਅਤੇ ਉਹ ਬਾਰ-ਬਾਰ ਲੋਕਾਂ ਨੂੰ ਸੰਵਿਧਾਨ ਦੀ ਕਾਪੀ ਦਿਖਾ ਕੇ ਕਹਿੰਦੇ ਸੀ ਕਿ ਭਾਜਪਾ ਇਸ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ। ਇਸ ਲਈ ਦੋ ਹਜ਼ਾਰ ਚੌਵੀ ਦੀ ਇਹ ਚੋਣ ਕੋਈ ਸਧਾਰਨ ਚੋਣ ਨਹੀਂ, ਇਹ ਚੋਣ ਸੰਵਿਧਾਨ ਨੂੰ ਬਚਾਉਣ ਦੀ ਹੈ, ਜਿਸ 'ਚ ਲੋਕ ਉਹਨਾਂ ਨੂੰ ਸਹਿਯੋਗ ਦੇਣ। ਇਸ ਦਾ ਹੀ ਅਸਰ ਰਿਹਾ ਕਿ ਪੰਜਾਬ ਦੀ ਦਲਿਤ ਵੋਟ ਕਾਂਗਰਸ ਦੇ ਪੱਖ 'ਚ ਭੁਗਤੀ। ਪੰਜਾਬ ਦੀਆਂ ਚਾਰ ਰਿਜ਼ਰਵ ਸੀਟਾਂ 'ਚੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਜਲੰਧਰ ਦੀ ਸੀਟ ਕਾਂਗਰਸ ਜਿੱਤਣ ਵਿੱਚ ਸਫਲ ਰਹੀ ਹੈ। ਫਰੀਦਕੋਟ ਰਿਜ਼ਰਵ ਸੀਟ ਤੇ ਮੁੱਦਾ ਕੋਈ ਹੋਰ ਭਾਰੂ ਹੋ ਗਿਆ ਸੀ, ਜਿਸ ਕਾਰਨ ਕਾਂਗਰਸ ਉੱਥੇ ਕਰਿਸ਼ਮਾ ਨਹੀਂ ਕਰ ਸਕੀ। ਰਿਜ਼ਰਵੇਸ਼ਨ ਦੇ ਮੁੱਦੇ ਨੇ ਐਸਸੀ ਭਾਈਚਾਰੇ ਨੂੰ ਸਭ ਤੋਂ ਵੱਧ ਪ੍ਰਭਾਵਿਤ ਕੀਤਾ। ਬੇਸ਼ੱਕ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਭਾਜਪਾ ਆਗੂ ਨੇ ਬਾਰ-ਬਾਰ ਸਫਾਈ ਦਿੱਤੀ ਅਤੇ ਕਾਂਗਰਸ ਵੱਲੋਂ ਛੱਡੇ ਗਏ ਰਿਜ਼ਰਵੇਸ਼ਨ ਦੇ ਬ੍ਰਹਮਾਸਤਰ ਦੀ ਕਾਟ ਮੁਸਲਿਮ ਰਿਜ਼ਰਵੇਸ਼ਨ ਨਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਮੁੱਦਾ ਨਹੀਂ ਚੱਲਿਆ, ਜਿਸ ਕਰਕੇ ਪੰਜਾਬ 'ਚ congress party ਨੂੰ ਵੱਡੀ ਸਫਲਤਾ ਮਿਲੀ।